ਪੰਜਾਬ 'ਚ ਆਏ ਦਿਨ ਪਰਾਲੀ ਸਾੜਨ ਦੇ ਮਾਮਲੇ ਸਾਹਮਣੇ ਆ ਰਹੇ ਨੇ, ਜਿਸ ਨੂੰ ਲੈ ਕੇ ਹੁਣ ਇੱਕ ਬਜ਼ੁਰਗ ਬਾਪੂ ਦੀ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਹੈ, ਜਿਸ ਵਿੱਚ ਉਹ ਖੇਤਾਂ ਵਿੱਚ ਸੜਨ ਵਾਲੀ ਪਰਾਲੀ ਨੇੜੇ ਬੈਠ ਕੇ ਮਰਨ ਦਾ ਨਾਟਕ ਕਰਦਾ ਨਜ਼ਰ ਆ ਰਿਹਾ ਹੈ ਅਤੇ ਉਹ ਆਖ ਰਿਹਾ ਹੈ ਕਿ ਮੈਨੂੰ ਸਾਹ ਨਹੀਂ ਆ ਰਿਹਾ, ਮੈਂ ਮਰਨ ਵਾਲਾ ਹਾਂ। ਅਤੇ ਗੱਲਬਾਤ ਦੌਰਾਨ ਬਜ਼ੁਰਗ ਬਾਪੂ ਨੇ ਅਪੀਲ ਕੀਤੀ ਕਿ ਪਰਾਲੀ ਨੂੰ ਅੱਗ ਨਾ ਲਗਾਓ, ਜੇਕਰ ਇਸੇ ਤਰ੍ਹਾਂ ਚੱਲਦਾ ਰਿਹਾ ਤਾਂ ਅਸੀਂ ਮਰ ਜਾਵਾਂਗੇ।
ਪਾਣੀ, ਪਾਣੀ। ਓਏ, ਓ ਨਾ ਲਾਓ ਅੱਗ, ਓਏ ਸਾਹ ਨਹੀਂ ਆਉਂਦਾ, ਓਏ ਪਰਾਲੀ ਨੂੰ ਨਾ ਲਾਓ ਅੱਗ, ਨਾ ਲਾਓ, ਹਾਏ। ਸਾਂਭ ਲਓ ਵਾਤਾਵਰਨ, ਸਾਂਭ ਲਓ ਵਾਤਾਵਰਨ, ਸਾਂਭ ਲਓ। ਉਹ ਅਸੀਂ ਪਹਿਲਾਂ ਫੈਕਟਰੀ ਨੂੰ ਰੋਂਦੇ ਤੇ ਹੁਣ ਅਸੀਂ ਤਾਂ ਆਪ ਹੀ ਅੱਗ ਲਾਉਣ ਲੱਗੇ। ਉਹ ਦੁਰਦਸ਼ਟ ਕਰਤਾ, ਉਹ ਦੁਸ਼ਟ ਕਰਤਾ ਮੁਲਕਾ। ਦੇਖੋ ਮੇਰੀ ਕੀ ਹਾਲਤ ਆ ਖੰਘਾਂ ਨਾਲ। ਹੈਂ। ਉਹ ਰੱਬ ਦੀ ਗੱਲ ਮੰਨੋ, ਉਹ ਰੱਬ ਦੀ ਗੱਲ ਮੰਨੋ। ਉਹ ਕਹਿੰਦੀ, ਹਾਏ ਹਵਾ ਖੁਦਾ ਦੀ ਗੱਲ ਕਰਦੀ, ਤੂੰ ਕੰਨ ਲਗਾ ਕੇ ਸੁਣ ਮਨਾ। ਇੱਥੇ ਵਹਿੰਦੇ ਪਾਣੀ ਨਦੀਆਂ ਦੇ, ਤੂੰ ਸਿੜ ਉਸ ਦੀ ਧੁਨ ਮਨਾ। ਉਹ ਕਣ ਕਣ ਦੇ ਵਿੱਚ ਵਸਦਾ ਏ, ਤੂੰ ਸਭਨਾਂ ਤੇ ਉਹਦਾ ਦੀਦਾਰ ਕਰ। ਬਲਿਹਾਰੇ ਕੁਦਰਤ ਵਸਿਆ, ਤੂੰ ਕੁਦਰਤ ਨਾਲ ਪਿਆਰ ਕਰ। ਉਹ ਵੀਰੋ ਸਾਂਭ ਲਓ, ਓਏ ਸਾਂਭ ਲਓ, ਧਰਤੀ ਨੂੰ ਸਾਂਭ ਲਓ। ਬੇਲੋੜੀਆਂ ਰੇਹਾਂ ਸਪਰੇਆਂ ਪਾ ਕੇ ਖੋਖਲੀ ਕਰਤੀ। ਸਾਂਭ ਲਓ, ਸਾਂਭ ਲਓ, ਧਰਤੀ ਨੂੰ ਸਾਂਭ ਲਓ। ਨਾ ਫੈਲਾਓ ਪ੍ਰਦੂਸ਼ਣ, ਨਾ ਫੈਲਾਓ ਵੀਰੋ ਪ੍ਰਦੂਸ਼ਣ, ਨਾ ਪਰਾਲੀਆਂ ਨੂੰ ਅੱਗ ਲਾਓ। ਆਹ ਦੇਖੋ ਮੇਰੀ ਕੀ ਹਾਲਤ ਹੈ। ਹੋਰ ਪਤਾ ਨਹੀਂ ਕਿੰਨੇ ਕੁ ਜਵਾਕ, ਕਿੰਨੇ ਕੁ ਧੀਆਂ ਭੈਣਾਂ ਬਿਮਾਰ ਨੇ। ਉਹ ਵੀਰੋ ਸਾਂਭ ਲਓ ਪੰਜਾਬ ਨੂੰ, ਉਹ ਵੀਰੋ ਸਾਂਭ ਲਓ। ਪਾਣੀ, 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 ਓ ਭਾਈ ਪਾਣੀ, ਓ ਪਾਣੀ ਦੇ ਦੇ ਭਾਈ ਓਏ। ਪਾਣੀ, ਪਾਣੀ, ਪਾਣੀ। ਓਏ ਸਾਂਭ ਲਓ, ਸਾਂਭ ਲਓ, ਸਾਂਭ ਲਓ, ਨਹੀਂ ਤੜਫ ਤੜਫ ਕੇ ਮਰ ਜਾਓਗੇ ਵੀਰੋ। ਹਾਏ ਓਏ ਰੱਬਾ, ਹਾਏ ਓਏ ਰੱਬਾ, ਹਾਏ, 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 ਹਾਏ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਤਰਸੇਮ ਦਾਸ ਹੈ ਜੀ, ਬਾਲ ਮੰਡਲੀ ਭਵਾਨੀਗੜ੍ਹ।
ਤਰਸੇਮ ਦਾਸ ਜੀ, ਅਸੀਂ ਦੇਖ ਰਹੇ ਹਾਂ ਤੁਹਾਡੀ ਸੋਸ਼ਲ ਮੀਡੀਆ ਤੇ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ। ਤੁਸੀਂ ਇੱਕ ਨਾਟਕ ਦੇ ਜ਼ਰੀਏ ਹਾਲਾਤ ਦਿਖਾ ਰਹੇ ਹੋ ਪੰਜਾਬ ਦੇ, ਵੀ ਪੰਜਾਬ ਦੀ ਹਵਾ ਕਿੰਨੀ ਜ਼ਹਿਰੀਲੀ ਹੋ ਗਈ, ਵੀ ਖ- ਖੰਘ ਰਹੇ ਹੋ ਤੁਸੀਂ, ਵੀ ਆਉਣ ਵਾਲੇ ਸਮੇਂ 'ਚ ਇੱਦਾਂ ਦੇ ਹਾਲਾਤ ਹੋ ਜਾਣਗੇ ਜੇ ਨਾ ਰੁਕੇ ਮਾਮਲੇ?
ਬਿਲਕੁਲ ਹੋ ਜਾਣਗੇ ਜੀ। ਦੇਖੋ ਤੁਸੀਂ, ਪਹਿਲਾਂ ਸਾਡਾ ਜਿਹੜਾ ਪਾਣੀ ਸੀ, ਖੂਹਾਂ 'ਚ, ਨਦੀਆਂ 'ਚ, ਦਰਿਆ 'ਚ ਬਹੁਤ ਪਾਣੀ ਸੀ। ਹੌਲੀ ਹੌਲੀ ਪਾਣੀ ਟੂਟੀਆਂ 'ਚ ਆ ਗਿਆ, ਟੂਟੀਆਂ 'ਚ ਬੋਤਲਾਂ 'ਚ ਆ ਗਿਆ। ਮੈਂ ਚਾਹੁੰਦਾ ਵੀ ਜੇ ਅਸੀਂ ਪਾਣੀ ਨਾ ਸਾਂਭਿਆ, ਇਹ ਜਿਹੜੀ ਧਰਤੀ ਹੈ, ਫਰੀਦ ਜੀ ਕਹਿੰਦੇ, ਵੇਖ ਫਰੀਦਾ ਮਿੱਟੀ ਖੁੱਲੀ, ਮਿੱਟੀ ਉੱਤੇ ਮਿੱਟੀ ਡੋਲੀ, ਮਿੱਟੀ ਹੱਸੇ ਮਿੱਟੀ ਰੋਵੇ, ਅੰਤ ਮਿੱਟੀ ਦਾ ਮਿੱਟੀ ਹੋਵੇ।
ਹੂੰ
ਵੀ ਜਿਹੜੀ ਇਹ ਮਿੱਟੀ ਹੈ, ਜਿਹੜੀ ਸਾਨੂੰ ਖਾਣ ਨੂੰ ਪਦਾਰਥ ਦਿੰਦੀ ਹੈ, ਸਾਡਾ ਪੂਰਾ ਪੰਜਾਬ ਖਾਂਦਾ, ਪੂਰਾ ਭਾਰਤ ਖਾਂਦਾ ਹੈ।
ਹੂੰ
ਅਸੀਂ ਉਸੇ ਮਾਂ ਨੂੰ ਰੇਹਾਂ ਸਪਰੇਹਾਂ ਲੋੜੀਆਂ ਪਾ ਕੇ ਇਹਨੂੰ ਖੋਖਲੀ ਕਰ ਰਹੇ ਹਾਂ, ਖਤਮ ਕਰ ਰਹੇ ਹਾਂ।
ਜੀ।
ਅਸੀਂ ਇਹ ਸਮਝਣਾ ਚਾਹੁੰਦੇ ਹਾਂ, ਸਾਡੇ ਗੁਰੂ ਪੀਰ ਦਾ ਮੈਸੇਜ ਕੀ ਹੈ? ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤਾ।
ਹੂੰ
ਨਾ ਸਾਡੀ ਜੰਮਣ ਵਾਲੀ ਮਾਂ ਖੁਸ਼ ਹੈ, ਨਾ ਸਾਡੀ ਭਾਰਤ ਮਾਂ ਖੁਸ਼ ਹੈ, ਨਾ ਸਾਡੀ ਆਹ ਮਾਂ ਖੁਸ਼ ਹੈ। ਮੇਰੀ ਬੇਨਤੀ ਹੈ ਪੂਰੇ ਪੰਜਾਬ ਨੂੰ ਵੀ, ਭਾਰਤ ਨੂੰ, ਸਰਕਾਰਾਂ ਨੂੰ, ਸਭ ਨੂੰ ਬੇਨਤੀ ਹੈ ਵੀ ਆਪਾਂ ਇੱਕ ਨਵਾਂ ਕੰਮ ਤੋਰੋ। ਪਹਿਲਾਂ ਵੀ ਤਾਂ ਅਸੀਂ ਲੋਕ ਫਸਲਾਂ ਬੀਜਦੇ ਸੀ, ਰੱਜ ਕੇ ਖਾਂਦੇ ਸੀ, ਪਰ ਹੁਣ ਸਾਡੀ ਹਾਲਤ ਹੈ ਜਿਹੜੀ ਉਹ ਬਿਲਕੁਲ ਇੰਨੀ ਮਾੜੀ ਹੋ ਗਈ, ਜਿਵੇਂ ਮੈਂ ਤੁਹਾਨੂੰ ਨਾਟਕ ਰਾਹੀਂ ਦਿਖਾਇਆ ਕਿ ਤਾਂ ਨਾਟਕ ਹੈ।
ਜੀ। ਜੀ।
ਇਸ ਤਰ੍ਹਾਂ ਲੋਕ ਤੜਫ ਕੇ ਮਰ ਜਾਣਗੇ।
ਆਉਣ ਵਾਲੇ ਸਮੇਂ 'ਚ ਇੱਦਾਂ ਹੀ ਸਾਹ ਲੈਣਾ ਮੁਸ਼ਕਲ ਹੋ ਜੂ।
ਬਿਲਕੁਲ ਇਹੀ ਹਾਲ ਹੋ ਜਾਣਾ ਜੀ, ਇਹ ਤਾਂ ਕੋਈ ਦੋ ਰਾਏ ਨਹੀਂ। ਇਹਦੇ ਲਈ ਆਉਣ ਵਾਲੇ ਪੰਜਾਬ ਨੂੰ ਖੁਸ਼ਹਾਲ ਬਣਾਉਣ ਦੇ ਲਈ ਸਾਨੂੰ ਸੰਭਲਣ ਦੀ ਲੋੜ ਹੈ, ਪੰਜਾਬ ਨੂੰ ਸਾਂਭਣ ਦੀ ਲੋੜ ਹੈ ਜੀ।
ਜੀ।
ਇਹੀ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Shamla Chandar Building Maintenance Handyman under Checkatrade platform is now available on your local London area. He has more than five years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at w w w dot checkatrade dot com. I D number nine two one seven six zero. Shamla Chandar Consultant. Call him on this number zero seven four eight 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 four one one six one.